ਇਹ ਮੈਟ ਲੈਣ ਵਾਸਤੇ ਗਿਆ ਸੀ ਮੈਂ ਪਲਾਟ 'ਚ। ਸਲੂਨ ਦਾ ਨਾ ਬਚਿਆ ਹੋਇਆ ਮੈਟ ਪਿਆ ਸੀਗਾ ਪਲਾਟ ਦੇ ਵਿੱਚ, ਤੇ ਮੈਂ ਕਿਹਾ ਉਹ ਲਿਆ ਕੇ ਨਾ ਸਲੂਨ ਤੇ ਥੋੜਾ ਫਟ ਗਿਆ ਮੈਟ, ਉੱਥੇ ਲਾ ਦਈਏ। ਤੇ ਆ ਇਦਾਂ ਹੀ। ਕੌਣ ਕੌਣ ਕੀ ਕਹਿਣ ਡਿਆ? ਕੌਣ
ਟੱਬਰ ਪਾਗਲ ਸਾਰੇ।
ਕੌਣ ਕੌਣ ਕਹਿਣ ਟੱਬਰ ਪਾਗਲ ਸਾਰਾ?
ਸਾਰੇ ਦਾਦੀ ਪਾਗਲ, ਮੰਮਾ ਪਾਗਲ, ਸੰਦੀਪ ਪਾਗਲ।
ਕੌਣ ਕਹਿਣ ਡਿਆ?
ਆਂਟੀ ਜੋਤੀ।
ਉਹਨੂੰ ਕਹਾ ਵੀ ਗੁੱਛਾ ਆ ਗਿਆ ਨਾ, ਮੈਂ ਮੈਂ ਫੜ ਲੈਣਾ ਹੀ।
ਫੜ ਲੈਣਾ ਹੀ ਤੈਨੂੰ।
ਕਹੇ ਗੁੱਛਾ ਆ ਗਿਆ।
ਫੜ ਕੇ ਲੈ ਜਾਣਾ ਹੀ ਮੈਂ।
ਆ
ਮੈਂ ਭੂਤ ਬਣਾਈ।
ਮੈਂ ਭੂਤ ਬਣ ਗਿਆ, ਫੱਕ ਕੇ ਲੈ ਜੂ।
ਮੈਂ ਫੜ ਕੇ ਲੈ ਜਾਊਂਗਾ।
ਕੀ ਕਹਿਣ ਪਾਗਲ ਆ ਤੂੰ ਵੀ ਕਹਿ ਦੇ।
ਤੂੰ ਵੀ ਪਾਗਲ ਆ। ਤੂੰ ਗਾਲ ਕੱਢਣੀ ਆ। ਤੂੰ ਵੀ ਪਾਗਲ ਆ। ਇਹ ਟੱਬਰ ਦਾ ਕਰਦਾ ਦਾਦਾ।
ਆ
ਪਾਗਲ ਨਹੀਂ।
ਟੈ ਟੈ ਇਹਦੇ ਤੇ ਮੰਦੇ ਵਾਲਾ।
ਜਾ ਬੜੀ ਜ਼ਿਆਦਾ ਕਸੂਰ ਮੜੀ ਦਾ ਈ।
ਹੋਰ ਕੀ ਆ, ਹੋਰ ਕੀ। ਉਸਤਾਦ ਜੀ ਪਏ ਹੋਏ ਨੇ, ਇਹਨਾਂ ਕੋਲ ਮੈਂ ਸਿੱਖਿਆ ਲੈ ਰਿਹਾ। ਹੋਰ ਕੁਝ ਕਹਿੰਦੇ ਲਾਉਣਾ ਚਾਹੀਦਾ, ਚੰਗਾ ਆ ਇਹ, ਤੰਦਰੁਸਤ ਉਦਾਂ ਲਵਾਉਣ ਦੇ ਖੁਸ਼ੀ ਨਾਲ ਹੀ।
ਹਾਂ।
ਇਹ ਕਾਇਮ ਹੈ ਉਦਾਂ ਨੰਬਰ ਨੌ।
ਉਹਨੇ ਮੇਰੇ ਲੱਕ 'ਚ ਮੁੱਕੀਆਂ ਛੱਡੀਆਂ ਭਾਜੀ, ਫਿਰ ਉਹਨੇ ਹਾਏ ਹਾਏ।
ਹਾਂ ਹੈਗਾ ਜੀ ਸਾਰਾ।
ਨਹੀਂ, ਰਿਟਾਇਰ ਹੋ ਗਿਆ ਵਾ।
ਅੰਦਰ ਸਰ ਨੇ ਪਤਾ ਨਹੀਂ ਕਿਹੜੇ ਵੇਲੇ ਪਿਛਲੇ ਪਾਸੋਂ ਆ ਕੇ ਠੁੱਡ ਮਾਰਿਆ ਮੇਰੇ ਲੱਕ 'ਚ, ਨਾਲੇ ਭੁੜਕ ਕੇ ਦੂਜੇ ਨਿਆਣੇ ਦੇ ਉੱਤੇ ਡਿੱਗੀ।
ਮੰਮੀ ਹੁਣ ਆਪਣੇ ਸਕੂਲ ਦੀਆਂ ਲੈ ਗੱਲਾਂ ਬਾਤਾਂ ਕਰਨ ਦੋਵੇਂ ਭੈਣਾਂ। ਮਾਸੀ ਕਹਿੰਦੀ ਮੈਂ ਵੀ ਬੜੀ ਕੁੱਟ ਖਾਧੀ ਹੈ, ਮੰਮੀ ਵੀ ਦੱਸਣ ਦੇ।
ਆਖਣ ਦੀ ਤਾਂ ਹੀ ਸਿਹਤ ਬਣੀ ਨਹੀਂ ਹੁੰਦੀ।
ਤੇ ਆਹ ਵੇਖੋ, ਜਿੰਨੇ ਕਦੀ ਸੋਟੀ ਨਹੀਂ ਖਾ ਕੇ ਵੇਖੀ, ਜਿਹੜਾ ਕਦੀ ਵੜਿਆ ਹੀ ਨਹੀਂ ਸਕੂਲੇ ਕੇ ਆ ਪੈਣੀਆਂ ਕਿੱਥੋਂ ਆ, ਸਕੂਲੇ ਨਹੀਂ ਵੜਦਾ ਏ।
ਸਰ ਡਰਦੇ ਆ।
ਹਰਗੁਣ ਆ ਜਾ ਪੁੱਤ। ਹਰਗੁਣ ਉਧਰ ਹੀ ਉਹਦੇ, ਉਹ ਐ ਰੁੱਝੀ ਪਈ ਫੋਨ 'ਚ।
ਸਕੂਲੇ ਜਾਣਾ ਨਹੀਂ ਜਾਣਾ, ਕੀ ਹੋਣਾ, ਕੀ ਖਾਣਾ, ਕੀ ਪਹਿਨਣਾ, ਕਿੱਥੇ ਜਾਣਾ, ਕੀ ਸਭ ਉਸ ਮਾਲਕ ਦੀਆਂ ਖੇਡਾਂ।
ਹੁਣ ਨੂੰ ਸੱਤ ਅੱਠ ਸਾਲ ਸੀਬੀਐਸਈ ਕਰਵਾਏ ਆ, ਅੱਗੇ ਵਧਣ ਵਾਸਤੇ ਕਰਵਾਏ ਵੀ ਚੱਲ ਕੁਛ ਬਣ ਜਾਏਗਾ, ਉਹ ਅੱਗੋਂ ਫੇਰ ਢੇਰੀ ਢਾਉਣ ਡਿਆ ਵਾ।
ਨਹੀਂ ਪਰ ਲਿਖਤਾਂ ਜੋ ਰੱਬ ਨੇ ਲਿਖੀਆਂ ਨਾ, ਉਹਨੂੰ ਕੋਈ ਤੋੜ ਨਹੀਂ ਸਕਦਾ। ਬੰਦਾ ਕਹੇ ਮੈਂ ਬੜਾ ਚਾਤਰ ਨਾ, ਕੋਈ ਚਾਤਰ ਨਹੀਂ।
ਜਿੰਨੇ ਜੇ ਧੱਕੇ ਧੋੜੇ ਲਏ ਤੇ ਹੈ ਧੱਕੇ ਧੋੜੇ ਹੀ ਆ ਫਿਰ ਤੋਂ ਜੋ ਬਣਿਆ।
ਪਲੱਸ ਟੂ ਕਰ ਲਾ ਹੁਣ, ਔਖੇ ਸੌਖੇ ਹੋ ਗਏ, ਉਹ ਚੰਗੀ ਦਸਵੀਂ ਚ ਕੋ ਨਹੀਂ ਐਵੇਂ ਦਸਵੀਂ।
ਹੁਣ ਆਈ ਓ ਫੋਨ ਫਾਨ ਵੇਖ ਕੇ।
ਦੁੱਧ ਪੀ ਆਈ ਹੈ?
ਹੋਰ ਹੋਰ
ਹੈਂ?
ਹੋਰ
ਅੱਛਾ, ਕੰਮ ਕਰ ਰਹੀ ਸਾਰਾ?
ਹੋਰ।
ਹਾਂਜੀ, ਸਵੇਰੇ ਆਈ, ਕਹਿੰਦੀ ਭਾਵੇਂ ਵਿਚਾਰੀ ਕੋ ਜਿੱਦਾਂ ਜਿੰਨੇ ਜੋਗੀ ਹੈਗੀ, ਦਾਦੀ ਕੁਛ ਖਾਣਾ ਹੀ ਆ।
ਹਾਏ,
ਮੈਂ ਕਿਹਾ ਜਾ ਚਾਹ ਬਣਾ ਕੇ ਲਿਆ ਫਿਰ। ਮੈਂ ਮੈਂ ਨਿੱਕੀ ਆ ਜੀ, ਮੇਰੇ ਕੋਲ ਨਹੀਂ ਬਣਨੀ।
ਹੂੰ।
ਹਰ ਕੋਈ ਸਵੇਰੇ ਬੜਾ ਖਾਂਦੀ, ਬੰਦਾ ਕਰੇਗਾ ਹਰ।
ਤੇ ਜੇ ਮੈਂ ਨਾ ਬਾਥਰੂਮ ਕਰਨ ਚੱਲੀ, ਦਾਦੀ ਧਿਆਨ ਨਾਲ ਜਾਈ, ਬਾਥਰੂਮ ਚ ਡਿੱਗ ਨਾ
ਇੱਕ ਇੱਕ ਪੁੱਤ, ਇੱਕ ਇੱਕ ਖਾਈ ਦੀ ਹੈ।
ਹਾਂ ਯਾਰ, ਤੂੰ ਨਾ ਮਾਰ ਫੱਕੀ।
ਜਾਈ।
ਮਾਰਨ ਦੇ ਆ ਫੱਕੀ, ਕਿਉਂ ਰੋਕਣ ਨੇ?
ਸਰ ਚੱਲੇ ਆ ਗੱਡੀ ਲਾਉਣ ਵਾਸਤੇ ਏਜੰਸੀ। ਉਹ ਤੁਹਾਨੂੰ ਪਤਾ ਨਾ ਸਾਈਡ ਤੋਂ ਗੱਡੀ ਟੁੱਟੀ ਹੈ, ਮੈਂ ਕਿਹਾ ਸਹੀ ਕਰਵਾ ਲਈਏ। ਤੇ ਹੁਣ ਪਹਿਲਾਂ ਜੀ ਵਾਲੇ ਪੰਪ ਤੇ ਖਲੋਤੇ, ਇੱਥੇ ਪਵਾਵਾਂਗੇ ਤੇਲ ਗੱਡੀ 'ਚ। ਨਾਲ ਆ ਵੇਖੋ ਭਲਵਾਨ।
ਹਾਂ, ਭਲਵਾਨ ਸਿਉਂ ਆਏ ਨੇ। ਮੈਂ ਗੱਡੀ ਮੈਂ ਮੈਂ- ਮੇਰੇ ਥਰੂ ਜਾਣੀ ਨਾ ਆਂਦਾ, ਕਿਉਂਕਿ ਫਿਰ ਮੇਰੇ ਥਰੂ ਉਦਾਂ ਨਹੀਂ ਜਾਂਦੀ ਗੱਡੀ।
ਏਦਾਂ ਪਹਿਲੀਆਂ ਪਹਿਲੇ ਉਦਾਂ ਨਹੀਂ ਜਾਣੀ।
ਇਹ ਮੈਂ ਹੋਊਂਗਾ ਨਾਲ ਤੇ ਫਿਰ ਸਿੱਧਾ ਹੀ ਐ ਸਿੱਧਾ।
ਆਹ ਐਮ ਜੀ ਦਾ ਮਾਲਕ ਹੀ ਉਹ ਤੇ।
ਆਹੋ, ਮਾਲਕ ਮੈਂ ਹੀ ਵੱਜਦਾ, ਮੇਰੇ ਸਿਰੋਂ ਤੇ ਐਮਜੀ ਚੱਲੀ ਆ। ਤੇ ਇਹਦੇ ਉਦਾਂ ਹੀ ਮੈਂ ਨਾ ਗੁਪਤ ਗੱਲ ਇਹ ਗਾੜੀ ਦੱਸਿਓ ਨਾ ਚੰਗਾ, ਗੁਪਤ ਹੀ ਰੱਖਣੀ ਆ, ਐਵੇਂ ਨਾ ਜ਼ਿਆਦਾ ਵੱਜੂਗਾ ਫਿਰ ਸ਼ਹਿਰ 'ਚ।
ਆਹ ਇਹਨਾਂ ਦੇ ਦੇ ਕਮੈਂਟਾਂ 'ਚ ਪ੍ਰਸ਼ਾਦ।
ਬੜੀ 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 ਧੀਕੜ ਹੋਈ।
ਆ ਫੋਰ ਬਾਈ ਫੋਰ ਹੀ। ਹਾਂ, ਜਿੱਦਾਂ ਜਿੱਦਾਂ ਉਹ ਨਹੀਂ ਆ, ਉਹ ਫਾਰਚੂਨਰ ਨਹੀਂ, ਉਹਦੇ ਵਾਂਗੂ ਫੋਰ ਬਾਈ ਫੋਰ ਹੀ ਹੈ।
ਅੱਛਾ, ਇਹ ਐਮਜੀ ਵਾਲਿਆਂ ਕੋਲ। ਹਾਂ, ਗੁਰੂਆ ਕਿੱਡਾ ਨਾ ਖੁੱਲਾ ਕੰਮ ਦੇ।
ਹਾਂ, ਗੱਡੀ ਦੇ ਆਏ ਆ ਇੱਥੇ ਹਸਪੀਟਲ ਬਾਹਰ ਬੈਠੇ ਆ। ਆਹ ਹਸਪੀਟਲ ਆਏ ਆ, ਦਾ ਕੋਆਪਰੇਟ ਹਸਪੀਟਲ। ਇੱਧਰ ਬੰਦੇ ਸਾਡੇ ਬੈਠੇ ਸਾਹਮਣੇ। ਭਾਜੀ ਕਹਿੰਦੇ ਤੁਹਾਨੂੰ ਇੱਥੇ ਸਮੋਸੇ ਖਵਾਉਂਦੇ ਆ। ਕਹਿੰਦੇ ਆ ਵੀ ਉਹ ਸਮੋਸਿਆਂ ਨਾਲ ਬੰਦੇ ਬੰਦੇ ਦੇ ਗਲਾ ਠੀਕ ਹੋ ਜਾਂਦਾ ਆ। ਹੈਂ ਭਾਜੀ, ਕਹਿੰਦੇ ਗਲਾ ਠੀਕ ਹੁੰਦਾ ਇੱਥੇ ਸਮੋਸੇ ਖਾ ਕੇ?
ਜਾਂ ਨੂੰ ਗਲਾ ਠੀਕ ਹੋ ਜਾਂ ਡੈਡ ਹੋ ਜਾਣਾ ਪੂਰੇ ਦਾ।
ਚਲ ਕੋਈ ਨੀ ਹੁੰਦਾ। ਆ ਵੇ ਵੇ ਕੀ ਬਣ ਡਿਆ।
ਇੱਧਰ ਵੇਖੀ ਹੁਣ ਗਾੜੀ ਹਰੀ ਚਟਨੀ ਬੋਲਣੀ ਵੇਖੀ ਆਈ ਗਾੜੀ ਸਮੋਸਿਆਂ ਨਾਲ।
ਚਲੋ ਚਲੋ, ਕਰਾਓ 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 ਕਰਾਓ। ਫੜੋ ਯਾਰ, ਫੜੋ ਫੜੋ। ਆ ਚੀਜ਼ ਕਿਦਾਂ ਉਹ ਤੇਰੀ ਭਲੀ ਇਹ ਕੰਮ ਗਰਮੀ।
ਗਰਮ ਬੜੇ ਆਪੇ ਛੱਡ ਦੇਣੇ ਉਹਨੇ। ਮੈਂ ਹੁਣੇ ਫੜੇ ਭਰਾਵਾ ਉਂਗਲਾਂ ਸਾੜੀ ਬਾਹਰੋਂ ਵੀ।
ਹਾਂ, ਮੈਂ ਹੈ ਢੋਲ ਢੋਲ ਲਈਏ। ਕਿੱਥੇ ਕਿੱਥੇ ਭਲਾ ਕਿੱਥੇ?
ਪਈ।
ਆਹੋ ਓਏ, ਮੈਂ ਬੜੀ ਲੰਮੀ ਪੈਪ ਜੀ।
ਸੰਗ ਤੇ ਮਾੜੀ।
ਲੈ ਵੀ ਕਾਇਮ ਹੋ ਗਿਆ, ਛੁੱਟੀ ਲੱਗੀ ਮਿਲਣ
ਆਉਂਦਿਆਂ ਨੂੰ ਕਾਇਮ ਹੋਣਾ ਚਾਹੀਦਾ, ਪੈਸੇ ਨਹੀਂ ਦੇਣੇ ਮੈਂ ਚੰਗਾ।
ਕਾ ਪਾਪਾ ਕਾਇਮ ਹੋਣਾ ਚਾਹੀਦਾ।
ਕਾਇਮ ਹੋਣਾ ਚਾਹੀਦਾ, ਤਨਖਾਹ ਨਹੀਂ ਮਿਲਣੀ।
ਡਾਕਟਰ ਸਾਹਿਬ, ਡਾਕਟਰ ਸਾਹਿਬ
ਤਨਖਾਹ ਨਹੀਂ ਮੈਂ ਦੇਣੀ, ਮੈਂ ਦੱਸਦੀ ਏ ਮੈਂ ਵੇਖੋ ਬਹੁਤ।
ਹਾਂ, ਕਾ ਕਹੋ ਪਾਪਾ ਕਾਇਮ ਹੋਣਾ ਚਾਹੀਦਾ, ਨਹੀਂ ਤਨਖਾਹ ਨਹੀਂ ਮਿਲਣੀ, ਕਹਿ ਦੇ ਮਾੜਾ ਜਿਹਾ।
ਇਹਨਾਂ ਨੂੰ ਸਮਝਾ ਦੇ ਬੰਦਿਆਂ ਨੂੰ, ਪਾਪਾ ਕਾਇਮ ਹੋਣਾ ਚਾਹੀਦਾ ਵਾ। ਮੈਂ ਖਰੋੜੇ ਲੈ ਕੇ ਆਇਆ ਨਹੀਂ, ਮੈਂ ਖਰੋੜੇ ਲੈ ਕੇ ਆਇਆ ਬਾਹਰੋਂ ਚੰਗਾ।
ਚਲੋ ਚੱਲ ਗਈ, ਆ ਜਾ ਬਾਹਰ। ਆਹ ਪਤਾ ਕੀ ਕਹਿੰਦਾ ਹੁੰਦਾ ਪਾਪਾ ਆਉਂਦੇ ਨੇ ਕਾਇਮ ਹੋਣਾ ਚਾਹੀਦਾ, ਤਨਖਾਹ ਨਹੀਂ ਮਿਲਣੀ ਕਿਸੇ ਨੂੰ ਵੀ।
ਮੈਂ ਖਰੋੜੇ ਲੈ ਕੇ ਆਇਆ।
ਪਾਪਾ ਚਾਰ ਚਾਰ ਵਾਰੀ ਤਾਂ ਅੰਦਰ ਲੈ ਗਿਆ,
ਸਾਇਲੈਂਸ ਸਾਇਲੈਂਸ ਸਾਇਲੈਂਸ
ਚਾਰ ਵਾਰੀ ਆ ਗਿਆ ਅੰਦਰ।
ਆ ਪਾਪਾ ਜੁੱਤੀ ਪਾਈ, ਜੁੱਤੀ ਕਿੱਥੇ ਆ?
ਬੇਟੇ ਇੱਥੇ, ਬੇਟੇ ਸਾਇਲੈਂਸ ਯਹਾਂ ਪਰ।
ਜੁੱਤੀ ਕਿਹਦੀ ਆ? ਚੱਲ ਜਿਹਦੀ ਹੈਗੀ ਜਾਣ ਦੇਗਾ।
ਸੌ ਰੁਪਿਆ ਤੇ ਪੂਰਾ ਕਰੀਏ।
ਆਉਂਦਿਆਂ ਨੂੰ ਮਟੀਰੀਅਲ ਤਿਆਰ ਕੀਤਾ ਨਹੀਂ ਕਿਤੇ ਮੇਰੀ ਸੋਹਣੀ ਨਹੀਂ। ਇਹਨੂੰ ਪਤਾ ਮੈਂ ਕੱਲ ਦਾ ਨਾ ਮੈਂ ਮੰਗਣ ਡਿਆ, ਮੈਂ ਕਿਹਾ ਆਲੂ ਵਾਲੀ ਰੋਟੀ। ਇੱਧਰ ਵਿਚਾਰੀ ਤਿਆਰ ਕਰਕੇ ਬੈਠੀ ਆ ਆਲੂ ਆਲੂ।
ਨਹੀਂ ਚਾਚਾ, ਮੈਂ ਛੱਡਿਆ ਯਾਰ ਮੇਰਾ ਵਲੋਗ
ਉਹ ਵਲੋਗ ਬਣਾ ਲਾ, ਨਾਲੇ ਰੋਟੀ ਖਾ। ਉਧਰ ਵੇ ਸਮਗਰੀ ਐ ਤਿਆਰ ਕੀਤੀ। ਆਹਾ ਹਾਂਜੀ,
ਪੂਰੀ ਸਮਗਰੀ ਕੀਤੀ ਤਿਆਰ। ਚਾਚੀ ਢੱਕੀ ਜਾਂਦੀ ਇਹਨੂੰ ਤੇ।
ਆ ਬੜੀ ਓਏ, ਭੱਜ ਗਿਆ ਈ ਓਏ। ਕਿੱਦਾਂ ਮੈਂ ਕਾਇਮ ਆ ਹੈਂ? ਕਿੱਦਾਂ ਹੀ ਆ? ਜ਼ੁਕਾਮ ਚੰਗਾ ਕੀ ਜ਼ੁਕਾਮ ਆ? ਇੱਧਰ ਬਣ ਰਹੇ ਨੇ ਪਰੌਂਠੇ ਮੇਰੇ ਵੀਰਿਓ। ਲੈ ਕੱਪੜੇ ਦੇ ਲਾਤੇ ਤੈ, ਕੰਮ ਅੱਜ ਕਿੰਨੇ ਕਰਤੇ ਨਿੱਕੇ ਨਿੱਕੇ। ਚਲ ਵਧੀਆ ਹੋ ਗਿਆ ਜੰਮਾ। ਲੈ ਵੀ ਸਾਰਿਆਂ ਨੇ ਖਾਦੇ ਰਾਤ ਨੂੰ ਆਲੂ ਵਾਲੇ ਪਰੌਂਠੇ। ਲੋਕਾਂ ਕਹਿਣਾ ਸਵੇਰੇ ਸਵੇਰੇ ਤੇ ਖਾਈਦੇ, ਰਾਤ ਨੂੰ ਵੀ ਇਹ ਖਾਂਦੇ ਆ। ਮੇਰਾ ਅਸਲ 'ਚ ਨਾ ਜੀ ਬੜਾ ਕਰਨ ਡਿਆ ਸੀ, ਮੇਰਾ ਕੱਲ੍ਹ ਦਾ ਡਿਆ ਸੀ ਜੀ ਕਰਨ। ਮੈਂ ਸੰਦੀਪ ਨਾਲ ਆਖਣ ਡਿਆ ਵੀ ਖਾਈਏ ਖਾਈਏ, ਤੇ ਉਹਨੇ ਆਉਂਦਿਆਂ ਨੂੰ ਬਣਾਇਆ ਹੀ। ਮੈਨੂੰ ਕਹਿੰਦੀ ਦੋ ਹੀ ਖਾਦੇ ਆ, ਪਰ ਉਹਨਾਂ ਨੇ ਹੁਣ ਮੈਨੂੰ ਉੱਥੇ ਸਮੋਸੇ ਖਵਾ ਤੇ ਕੀ ਕਰਦਾ ਫਿਰ।
ਹੂੰ।
ਮੈਨੂੰ ਕਹਿੰਦਾ ਪਹਿਲਾਂ ਦੱਸਿਆ ਹੁੰਦਾ ਨਾ ਮਾੜਾ ਜਿਹਾ ਇਹਨੇ ਤਾਂ ਵੀ।
ਆਲੂ ਇਹਨੇ ਕੱਲੇ ਕਦੇ ਦੇ ਬਾਲੇ ਸੀ।
ਉਹ ਵਿਚਾਰੀ ਫਿਰ ਮੈਂ ਆਂਦੀ ਹੋਣੀ ਵੀ ਦੱਸਣਾ ਕੀ ਆ, ਵੀ ਚੱਲ ਆਊਗਾ ਸਰਪ੍ਰਾਈਜ਼ ਸਹੀ, ਇੰਨਾ ਨਹੀਂ ਪਤਾ ਵੀ ਮੈਂ ਹੁਣ ਉੱਥੋਂ ਖਵਾਇਆ ਸੀ।
ਕਹਿੰਦਾ ਮੈਂ ਤਾਂ ਟਿਊਬ ਲਾਈ ਆ ਘਰ ਦਿਆਂ।
ਬਾਬਾ ਜੀ ਕੀ ਕਰੀ ਜਾਣਾ ਕਿ ਸੌਣਾ ਵੀ ਆ ਹੈਂ? ਬਾਬਾ ਜੀ ਕੀ ਕਰੀ ਜਾਂਦੀ, ਸੌਂਦੀ ਹੈ ਨਹੀਂ। ਅੱਜ ਅਸੀਂ ਲੇਟ ਉੱਠੇ ਆ ਤੇ ਆ ਹਰਮਨ ਲੇਟ ਹੋਈ ਆ ਸਕੂਲੋਂ। ਹੁਣ ਛੱਡ ਕੇ ਆਵਾਂ ਜਲਦੀ ਜਲਦੀ, ਨੌ ਵੱਜ ਕੇ ਨੌ ਮਿੰਟ ਹੋ ਗਏ। ਲੈ ਲੈ ਫੜਾ ਦੇ। ਇਹਦਾ ਢੱਕਣ ਕਿੱਥੇ ਭਲਾ?
ਤੇ ਮੈਂ ਤੇਰੀ ਮੈਡਮ ਨੂੰ ਦੱਸ ਹੋਣਾ ਵੀ ਇਹ ਰੋਂਦੀ, ਇਹਨੂੰ ਇੱਥੇ ਰੱਖ ਲਓ।
ਆ ਇਹਨੂੰ ਇੱਥੇ ਰੱਖ ਲਓ, ਸਹੀ ਗੱਲ ਹੈ। ਮੈਂ ਕਹਿ ਆਉਣਾ ਵੇਖੀ। ਚੱਲ ਚੁੱਪ ਫਿਰ।
ਫੇਰ ਚੁੱਪ ਕਰ ਜਾ।
ਲੈ ਦਾ ਦਾਦਾ ਨੂੰ ਕਹਿ ਦੇ ਲੈਣਾ ਜੀ ਗਿਆਰਾਂ ਵਜੇ, ਠੀਕ ਆ? ਹਾਂ, ਦਾਦਾ ਨੂੰ ਮੈਂ ਕਹਿ ਦੂੰਗਾ। ਇਹਦਾ ਹੈਂਕੀ ਕਿੱਥੇ ਭਲਾ? ਵਿੱਚ ਹੀ ਆ।
ਬਾਏ ਹਰਗੁਣ, ਬਾਏ ਹਰਗੁਣ।
ਕਹ ਮੰਮਾ ਬਾਏ, ਮੰਮਾ ਨੂੰ ਬਾਏ ਤਾਂ ਕਰ ਦੋ।
ਚੱਲ ਮੇਰਾ ਬਾਊ, ਹੁਣੇ ਲੈ ਆਣਾ ਮੈਂ ਆਪਣੇ ਪੁੱਤ ਨੂੰ। ਵੇਖਿਆ ਨੀ।
ਛੱਡ ਆਇਆ ਸਕੂਲੇ, ਮਾੜਾ ਮੋਟਾ ਜਿਹਾ ਰੋਈ ਬਸ। ਉੱਥੇ ਜਾ ਕੇ ਚੁੱਪ ਕਰ ਜਾਂਦੀ, ਇੱਥੇ ਬੜਾ ਰੋਂਦੀ, ਉੱਥੇ ਐ ਚੁੱਪ ਕਰ ਜਾਂਦੀ ਹੈ। ਆਪਣੇ ਲਈ ਗੱਡੀ ਏਜੰਸੀ ਆ ਭਾਜੀ ਵਾਲੀ ਤੇ ਇੱਥੇ ਲਾਈ ਰਾਤੀ ਇਹਨੇ, ਬੜੀ ਗਲੀ ਖਾਲੀ ਖਾਲੀ ਚ ਲੱਗਣ ਦੀ। ਇਦਾਂ ਦੀ ਇੱਕ ਨਿੱਕੀ ਜਿਹੀ ਲੈ ਲੈਣੀ, ਵੱਡੀ ਵੇਚ ਦੇਣੀ ਯਾਰ ਗੱਡੀ ਆਪਣੇ ਵਾਲੀ। ਆਏ ਆ ਵੀ ਥੋੜਾ ਗਲੀ ਵਾਲਿਆਂ ਨੂੰ ਆਰਾਮ ਜਿਹਾ ਰਹਿੰਦਾ ਵਾ। ਹਾਂ।